ਕਰ ਲਈਆਂ ਜਾਂਦੀਆਂ। ਦੇਖਦੇ ਆ ਆਪਾਂ, ਤੁਸੀਂ ਯਾਰ ਅੱਜ ਮਨ ਖੁਸ਼ ਕਰ ਦਿੱਤਾ, ਹੁਣ ਪਿੱਛੇ ਨਹੀਂ ਹਟਦੇ ਅਸੀਂ। ਤੁਸੀਂ ਪ੍ਰਬੰਧ ਘਟ ਗਏ ਸਾਡੇ, ਉਹਦੇ ਲਈ ਅਸੀਂ ਮਾਫੀ ਮੰਗਦੇ ਆ ਬਈ ਵਾਕਿਆ ਹੀ ਤੁਸੀਂ ਯਾਰ, ਮੈਂ ਦਿਲੋਂ ਰਿਣੀ ਆ ਤੁਹਾਡਾ ਬਈ ਅਸੀਂ ਕਿਸੇ ਮੰਗ ਤੋਂ ਪਿੱਛੇ ਨਹੀਂ ਹਟਦੇ। ਤੁਸੀਂ ਜੋ ਅਸੀਂ ਕਹਿੰਦੇ ਆ, ਉਹ ਤੁਸੀਂ ਕਰਦੇ ਆ। ਇਹ ਗੱਲ ਦਾ ਪ੍ਰੂਫ ਹੈ ਕਿ ਬਿਜਲੀ ਬੋਰਡ ਦੀ ਫੌਜ ਅਨੁਸ਼ਾਸਨਬੱਧ ਫੌਜ ਹੈ ਤੇ ਲੀਡਰਾਂ ਨੂੰ ਵੀ ਫਿਰ ਹੁਣ ਸਮਝਦਾਰੀ ਨਾਲ ਇਹ ਕੰਮ ਕਰਨਾ ਪੈਣਾ। ਸੋ ਸਾਥੀਓ, ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ, ਸਾਰੇ ਸਾਥੀਆਂ ਦਾ ਧੰਨਵਾਦ। ਲੇਕਿਨ ਅਸੀਂ ਮਾਰਚ ਜਿਹੜਾ ਏ, ਉਹ ਜ਼ਰੂਰ ਆਪਾਂ ਲੀਡਰਸ਼ਿਪ ਅੱਗੇ ਹੋਵੇਗੀ, ਇਸੇ ਤਰ੍ਹਾਂ ਅਸੀਂ ਉੱਥੇ ਜਾ ਕੇ ਜਿਹੜਾ ਮਾਰਚ ਹੈ, ਪੰਜ ਪੰਜ, ਕਿਸੇ ਨਾਲ ਧੱਕਾ ਮੁੱਕੀ ਨਹੀਂ ਕਰਨੀ, ਪੰਜ ਪੰਜ ਦੀਆਂ ਲਾਈਨਾਂ।